OperationAmritpal Singh ਅਤੇ ਜਿਹੜੇ ਸਿੱਖ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਅਸਾਮ ਦੀ ਜੇਲ੍ਹ 'ਚ ਭੇਜਿਆ ਗਿਆ, ਬਾਹਰਲੇ ਸੂਬਿਆਂ ਦੀ ਜੇਲ੍ਹ 'ਚ ਭੇਜਿਆ ਗਿਆ, ਉਸ ਮਾਮਲੇ ਦੇ ਉੱਤੇ shiromani akali dal ਦੇ ਨੇਤਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਆਪਣੇ ਸੂਬੇ ਦੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਬਾਹਰਲੇ ਸੂਬਿਆਂ ਦੀਆਂ ਜੇਲ੍ਹਾਂ 'ਚ ਭੇਜਣਾ, ਉਹਨਾਂ ਤੇ ਐਨ ਐਸ ਏ ਲਗਾਉਣਾ, ਇਹ ਸਰਾਸਰ ਗਲਤ ਹੈ। ਦੂਜੇ ਪਾਸੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਦੀ ਹੀ ਪੰਜਾਬ ਦੇ ਵਿੱਚ ਕੋਈ ਤਾਕਤ ਨਹੀਂ ਰਹਿ ਗਈ ਹੈ। ਕੇਂਦਰ ਸਰਕਾਰ ਪੰਜਾਬ ਦੇ ਵਿੱਚ ਵੜ ਕੇ ਆਪਣੀਆਂ ਤਾਕਤਾਂ ਦੀ ਹੈ ਜਿਹੜੀ ਐਨ ਆਈ ਏ ਦੇ ਜ਼ਰੀਏ ਜਿਹੜੀਆਂ ਹੈਗੀਆਂ ਨੇ ਵਰਤੋਂ ਕਰ ਰਹੀ ਹੈ। ਨਾਲ ਹੀ ਇਸ ਮੌਕੇ ਦੇ ਉੱਤੇ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਪਟਿਆਲਾ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚੋਂ ਵੀ ਸਿੱਖ ਨੌਜਵਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਜਿਨ੍ਹਾਂ ਦੀ ਪੈਰਵਾਈ ਕਰਨ ਦੇ ਲਈ ਆਈ ਜੀ ਦਫ਼ਤਰ ਪਟਿਆਲਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਪਹੁੰਚੇ ਨੇ। ਕੀ ਜਾਣਕਾਰੀ ਦਿੱਤੀ ਗਈ ਹੈ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਇਸ ਮਾਮਲੇ ਨੂੰ ਲੈ ਕੇ, ਆਓ ਸੁਣਦੇ ਹਾਂ।
ਅੱਜ ਜਿਸ ਤਰ੍ਹਾਂ ਐਨ ਐਸ ਏ ਲਾ ਕੇ ਜਾਂ ਪੰਜਾਬ ਦੀਆਂ ਜੇਲ੍ਹਾਂ ਤੋਂ ਬਾਹਰ ਭੇਜਿਆ ਜਾ ਰਿਹਾ, ਇਹ ਵੀ ਸਰਾਸਰ ਗਲਤ ਆ। ਐਨ ਆਈ ਏ ਦੀ ਵਰਤੋਂ ਜਿਸ ਤਰ੍ਹਾਂ ਪੰਜਾਬ 'ਚ ਕੀਤੀ ਜਾ ਰਹੀ ਆ, ਇਹ ਪੰਜਾਬ ਸਰਕਾਰ ਨੂੰ ਤਾਂ ਬੌਣਾ ਬਣਾਤਾ, ਪੰਜਾਬ ਸਰਕਾਰ ਦੀ ਤਾਂ ਤੌਹੀਨ ਕਰਤੀ। ਪੰਜਾਬ ਸਰਕਾਰ ਤਾਂ ਮਤਲਬ ਮੈਂ ਸਮਝਦਾ ਬੋਲਣ ਜੋਗੀ ਨਹੀਂ ਛੱਡੀ। ਮਤਲਬ ਇਸ ਹਿਸਾਬ ਦੇ ਵਿੱਚ ਇੱਕ ਕਿਸਮ ਦਾ ਮਿੰਨੀ ਸੈਂਟਰ ਰੂਲ ਪੰਜਾਬ ਦੀ ਧਰਤੀ 'ਤੇ ਲੱਗ ਗਿਆ। ਇਹ ਸਾਡੇ ਲਈ ਬੜੇ ਅਫਸੋਸ ਦੀ ਗੱਲ ਆ। ਪੰਜਾਬ ਤਾਂ ਪਹਿਲਾਂ ਹੀ ਭਰਿਆ ਪੀਤਾ ਬੈਠਾ ਸੀ, ਪੰਜਾਬ ਤਾਂ ਪਹਿਲਾਂ ਹੀ ਸਤਾਇਆ ਪਿਆ ਸੀ, ਪੰਜਾਬ ਨਾਲ ਤਾਂ ਪਹਿਲਾਂ ਹੀ ਬੜੇ ਧੱਕੇ ਹੋ ਰਹੇ ਆ। ਹੁਣ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਆ ਪੰਜਾਬ ਨੂੰ ਹੋਰ ਮਤਲਬ ਮੈਂ ਸਮਝਦਾ ਮਤਲਬ ਪਰੇਸ਼ਾਨ ਕਰਨ ਵਾਲਾ। ਸੋ ਪੰਜਾਬ ਦੀ ਨੂੰ ਸ਼ਾਂਤ ਕਰਨ ਲਈ, ਪੰਜਾਬ ਵਿੱਚ ਅਮਨ ਲਿਆਉਣ ਲਈ, ਪੰਜਾਬ ਵਿੱਚ ਭਾਈਚਾਰਕ ਸਾਂਝ ਲਈ ਕਿਸੇ ਕਿਸਮ ਦਾ ਅਜਿਹਾ ਕਦਮ ਜੋ ਪੰਜਾਬੀਆਂ ਵਿੱਚ ਦੁਵਿਧਾ ਪੈਦਾ ਕਰੇ, ਨਿਰਾਸ਼ਾ ਪੈਦਾ ਕਰੇ, ਨਾਰਾਜ਼ਗੀ ਪੈਦਾ ਕਰੇ, ਉਹ ਸਰਕਾਰ ਨੂੰ ਚੱਕਣ ਤੋਂ ਗੁਰੇਜ਼ ਕਰਨਾ ਚਾਹੀਦਾ। ਐਨ ਆਈ ਏ ਦੀ ਵਰਤੋਂ ਅੰਨ੍ਹੇਵਾਹ ਨਹੀਂ ਕਰਨੀ ਚਾਹੀਦੀ ਔਰ ਪੰਜਾਬ ਤੋਂ ਬਾਹਰ ਜੇਲ੍ਹਾਂ ਵਿੱਚ ਜਿਵੇਂ ਲਿਜਾਇਆ ਜਾ ਰਿਹਾ, ਉਹ ਵੀ ਮੈਂ ਸਮਝਦਾ ਪੰਜਾਬ ਦੇ ਪ੍ਰਸ਼ਾਸਨ ਤੇ ਪੰਜਾਬ 'ਤੇ ਬੇਵਿਸ਼ਵਾਸੀ ਵਾਲੀ ਗੱਲ ਆ, ਜਿਹੜੀ ਪੰਜਾਬ ਦੇ ਲੋਕਾਂ ਨੂੰ ਚੰਗੀ ਨਹੀਂ ਲੱਗਦੀ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਰਕਾਰਾਂ ਮਤਲਬ ਇਸ ਪਾਸੇ ਤੁਰਨ ਤੋਂ ਗੁਰੇਜ਼ ਕਰਨ ਅਤੇ ਪੰਜਾਬ ਨੂੰ ਸ਼ਾਂਤੀ ਅਤੇ ਪਿਆਰ ਦੇ ਵਾਤਾਵਰਨ ਵਿੱਚ ਲਿਆਉਣ ਦਾ ਯਤਨ ਕਰਨ।
ਸਰ, ਤੱਥਾਂ ਤੇ ਵੀ ਗੱਲ ਹੋਈ ਹੈ ਵੀ ਕਿਹੜੇ ਤੱਥਾਂ ਦੇ ਆਧਾਰ ਤੇ ਉਹਨਾਂ ਨੇ ਮਾਮਲਾ ਦਰਜ ਕੀਤਾ ਹੈ?
ਦੇਖੋ, ਜਿਹੜੀ ਗੱਲ ਹੋਈ ਆ ਬੜੀ ਡਿਟੇਲ 'ਚ ਹੋਈ ਆ, ਪਰ ਅਸੀਂ ਪੂਰੀ ਜ਼ਿੰਮੇਵਾਰੀ ਨਾਲ ਕਿਹਾ। ਮੈਂ ਪਰਿਵਾਰ ਨੂੰ ਵੀ ਮਿਲ ਕੇ ਆਇਆ, ਇਲਾਕੇ ਦੇ ਲੋਕਾਂ ਨੂੰ ਵੀ ਮਿਲ ਕੇ ਆਇਆ, ਮੇਰਾ ਬੇਟਾ ਵੀ ਆਪਣੇ ਹਲਕੇ ਵਿੱਚ ਲੋਕਾਂ ਨੂੰ ਮਿਲ ਕੇ ਆਇਆ, ਉਹਨਾਂ ਦੇ ਪਰਿਵਾਰ ਦੇ ਮੈਂਬਰ ਨਾਲ ਨੇ। ਪਰ ਕੋਈ ਵੀ ਕ੍ਰਿਮੀਨਲ ਕੇਸ, ਅਸੀਂ ਬੜੀ ਜ਼ਿੰਮੇਵਾਰੀ ਨਾਲ ਕਹਿੰਦੇ ਹਾਂ ਵੀ ਕੋਈ ਵੀ ਕ੍ਰਿਮੀਨਲ ਕੇਸ ਇਹਨਾਂ ਨੌਜਵਾਨਾਂ ਦੇ ਵਿਰੁੱਧ ਅੱਜ ਤੱਕ ਨਾ ਬਣਿਆ, ਨਾ ਹੈ ਅਤੇ ਨਾ ਇਹਨਾਂ ਦੀ ਕੋਈ ਇਹੋ ਜਿਹੀ ਐਕਟੀਵਿਟੀ ਹੈ ਜਿਹੜੀ ਇਤਰਾਜ਼ਯੋਗ ਹੋਵੇ। ਕੇਵਲ ਅੰਮ੍ਰਿਤ ਛਕਣਾ ਸਤਨਾਮ ਸਿੰਘ ਵੱਲੋਂ ਕੋਈ ਗੁਨਾਹ ਨਹੀਂ ਹੈ।
ਅੰਮ੍ਰਿਤ ਤਾਂ ਸਗੋਂ ਨਸ਼ੇ ਤੋਂ ਰਹਿਤ ਕਰਦਾ, ਅੰਮ੍ਰਿਤ ਤਾਂ ਸਗੋਂ ਸਰਬੱਤ ਦਾ ਭਲਾ ਸਿਖਾਉਂਦਾ, ਅੰਮ੍ਰਿਤ ਤਾਂ ਸਦਭਾਵਨਾ ਦੀ ਗੱਲ ਕਰਦਾ, ਮਾਨਸੀ ਜਾਤ ਸਭ ਏਕੇ ਪਹਿਚਾਣ ਦੀ ਗੱਲ ਕਰਦਾ। ਔਰ ਇਲਾਕੇ ਦੇ ਲੋਕ ਕਹਿੰਦੇ ਵੀ ਜਿਸ ਦਿਨ ਦਾ ਅੰਮ੍ਰਿਤ ਛਕਿਆ ਸਗੋਂ ਇਹ ਬੱਚੇ ਨੇ ਲੋਕਾਂ ਦੇ ਪਿਆਰ ਤੇ ਸਦਭਾਵਨਾ ਦੇ ਵਿੱਚ ਮਾਹੌਲ ਨੂੰ ਬਣਾਉਣ ਦੇ ਵਿੱਚ ਬੜਾ ਵੱਡਾ ਰੋਲ ਕੀਤਾ। ਤੇ ਨੌਕਰੀ ਕਰ ਰਿਹਾ, ਨੌਕਰੀ ਕਰਕੇ ਬੱਚੇ ਪਾਲ ਰਿਹਾ, ਬਾਪ ਹੈ ਨਹੀਂ। ਤੇ ਗੁਰਮੀਤ ਸਿੰਘ ਵੀ ਇੱਕ ਆਰਥਿਕ ਤੌਰ ਤੇ ਪਰਿਵਾਰ ਦਾ ਕਮਜ਼ੋਰ ਹੋਣ ਕਰਕੇ ਇੱਕ ਗੁਜ਼ਾਰੇ ਦੇ ਤੌਰ ਤੇ, ਇੱਕ ਪ੍ਰੋਫੈਸ਼ਨ ਦੇ ਤੌਰ ਤੇ ਇਹ ਆਪਣਾ ਗੀਤਕਾਰੀ ਦਾ ਪੇਸ਼ਾ ਇਹਨੇ ਰੱਖਿਆ। ਤੇ ਕਿਸੇ ਕਿਸਮ ਦੀ ਜਾਣੀ ਦੇਸ਼ ਵਿਰੋਧੀ ਜਾਂ ਪੰਜਾਬ ਵਿਰੋਧੀ ਜਾਂ ਸਮਾਜ ਵਿਰੋਧੀ ਇੱਕ ਵੀ ਕਾਰਵਾਈ ਇਹਨਾਂ ਦੀ ਹੈ ਨਹੀਂ। ਅਸੀਂ ਆਈ ਜੀ ਸਾਹਿਬ ਦੇ ਸਾਹਮਣੇ ਸਾਰੀ ਇਹ ਗੱਲ ਪੂਰੇ ਪੂਰੇ ਵਿਸ਼ਵਾਸ ਨਾਲ ਜਤਾਈ ਆ। ਲੋਕਾਂ ਦਾ ਚੱਲਣਾ ਫਿਰਨਾ ਤੁਰਨਾ ਮਤਲਬ ਇੱਕ ਕਿਸਮ ਦਾ ਬੰਦ ਹੋਇਆ ਪਿਆ। ਐਸੇ ਹਾਲਾਤਾਂ ਦੇ ਵਿੱਚ ਖਾਸ ਤੌਰ 'ਤੇ ਜ਼ਿਲ੍ਹੇ ਪਟਿਆਲੇ ਦੇ ਵਿੱਚ ਦੋ ਨੌਜਵਾਨ, ਇੱਕ ਤਾਂ ਘਨੌਰ ਹਲਕੇ ਦੇ ਵਿੱਚੋਂ ਪੰਡਤਾਂ ਪਿੰਡ ਦੇ ਵਿੱਚੋਂ ਸਤਨਾਮ ਸਿੰਘ ਤੇ ਇੱਕ ਅਲੀਪੁਰ ਵਜ਼ੀਰ ਸਾਹਿਬ ਮੇਰੇ ਬੇਟੇ ਦੇ ਹਲਕੇ ਸਨੌਰ ਦੇ ਵਿੱਚੋਂ ਗੁਰਮੀਤ ਸਿੰਘ, ਉਹਨਾਂ ਬਾਰੇ ਅਸੀਂ ਮਿਲ ਕੇ ਆਏ ਆ। ਤੇ ਇੱਕ ਨੌਜਵਾਨ ਹੋਰ ਆ ਪਟਿਆਲੇ ਜ਼ਿਲ੍ਹੇ ਦਾ ਵੀ, ਮਤਲਬ ਇੱਕ ਸਧਾਰਨ ਪਰਿਵਾਰਾਂ ਦੇ ਮੈਂਬਰ ਨੇ, ਕੋਈ ਪ੍ਰੋਫੈਸ਼ਨਲ ਨਹੀਂ, ਕੋਈ ਕ੍ਰਿਮੀਨਲ ਕੇਸ ਨਹੀਂ ਇਹਨਾਂ ਦੇ, ਅੱਜ ਤੱਕ ਇਹਨਾਂ ਦੀ ਕੋਈ ਗੈਰ ਕਾਨੂੰਨੀ ਕਾਰਵਾਈ ਨਹੀਂ। ਮਤਲਬ ਸਤਨਾਮ ਸਿੰਘ ਦਾ ਕਸੂਰ ਇੰਨਾ ਹੀ ਆ ਵੀ ਉਹਨੇ ਅੰਮ੍ਰਿਤ ਛਕਿਆ, ਤੇ ਗੁਰਮੀਤ ਸਿੰਘ ਦਾ ਅਲੀ ਅਲੀਪੁਰ ਵਜ਼ੀਰ ਸਾਹਿਬ ਦਾ ਕਸੂਰ ਇੰਨਾ ਹੀ ਆ ਵੀ ਉਹ ਗੀਤ ਗਾ ਲੈਂਦਾ, ਮਤਲਬ ਇਹ ਸ਼ੌਂਕ ਆ ਉਹਨੂੰ ਗੀਤ ਗਾਉਣ ਦਾ। ਤੇ ਮਤਲਬ ਇਸ ਤਰ੍ਹਾਂ ਦੇ ਕੋਈ ਖਾਸ ਮਤਲਬ ਜਿਹਦੇ ਤੁਸੀਂ ਕਹਿ ਸਕਦੇ ਹੋ ਕੋਈ ਦੇਸ਼ ਵਿਰੋਧੀ ਜਾਂ ਕੋਈ ਕ੍ਰਿਮੀਨਲ ਕਾਰਵਾਈ, ਕੋਈ ਲੋਕ ਵਿਰੋਧੀ ਕਾਰਵਾਈ ਨਹੀਂ, ਬਲਕਿ ਇਲਾਕਾ ਸਾਰਾ ਇਹ ਪਰਿਵਾਰਾਂ ਦੇ ਬੱਚਿਆਂ ਦਾ ਮਤਲਬ ਸਿਫਤ ਕਰਦਾ। ਮੈਂ ਜਾ ਕੇ ਆਇਆ ਸਤਨਾਮ ਸਿੰਘ ਦੇ ਘਰੇ, ਮੈਂ ਜਾ ਕੇ ਆਇਆ, ਸਾਡੇ ਸਾਰੇ ਸਾਥੀ ਨਾਲ ਗਏ ਸੀ। ਇੱਧਰ ਹਰਿੰਦਰਪਾਲ ਮੇਰਾ ਬੇਟਾ ਜਾ ਕੇ ਆਇਆ।
ਹਾਂ ਪ੍ਰੋਫੈਸਰ, ਪ੍ਰੀਵੈਂਟਿਵ ਮੈਜਰ ਦੇ ਨਾਲ ਹੀ ਅਰੈਸਟ ਕੀਤਾ ਉਹਨੇ, ਪ੍ਰੀਵੈਂਟਿਵ ਮੈਜਰਸ ਕਹਿੰਦੇ।
ਦੇਖੋ, ਅਸੀਂ ਇਹਨਾਂ ਨੂੰ ਕਿਹਾ ਵੀ ਕਿਸੇ ਕਿਸਮ ਦਾ ਨਜਾਇਜ਼ ਕੇਸ ਬਣਾਉਣਾ, ਕਿਸੇ ਕਿਸਮ ਦਾ ਬੱਚਿਆਂ ਨੂੰ ਹੋਰ ਕੇਸਾਂ ਵਿੱਚ ਇਨਵੋਲਵ ਕਰਕੇ ਗਲਤ ਰਾਹ 'ਤੇ ਤੋਰਨਾ, ਤੇ ਜਿਹੜਾ ਤਾਂ ਬੱਚਿਆਂ ਨੂੰ ਵਿਗਾੜਦੀਆਂ ਨੇ, ਜਿਹੜਾ ਸੁਧਾਰਦੀਆਂ ਨਹੀਂ, ਤੇ ਜੇ ਨੌਜਵਾਨਾਂ ਨੂੰ ਅਸੀਂ ਸਹੀ ਰਾਹ 'ਤੇ ਨਹੀਂ ਤੋਰਾਂਗੇ ਤਾਂ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਏਗਾ। ਪਹਿਲਾਂ ਹੀ ਪੰਜਾਬ ਨੇ ਬੜਾ ਵੱਡਾ ਸੇਕ ਝੱਲਿਆ, ਪੰਜਾਬ ਹੁਣ ਉਸ ਅੱਗ ਦੇ ਭਾਂਬੜ ਵਿੱਚ ਨਾ ਪਵੇ, ਸਾਨੂੰ ਬੜਾ ਬੋਝ-ਬੋਝ ਕੇ ਪੈਰ ਰੱਖਣ ਦੀ ਲੋੜ ਆ। ਮੈਂ ਧੰਨਵਾਦ ਕਰਦਾ ਜ਼ਿਲ੍ਹਾ ਪ੍ਰਸ਼ਾਸਨ ਦਾ, ਪਟਿਆਲੇ ਦਾ, ਖਾਸ ਤੌਰ 'ਤੇ ਆਈ ਜੀ ਸਾਹਿਬ ਛੀਨਾ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਸਾਰੀ ਗੱਲ ਨੂੰ ਸੁਣਿਆ ਔਰ ਇਸ ਗੱਲ ਦਾ ਸਾਨੂੰ ਵਿਸ਼ਵਾਸ ਵੀ ਦਵਾਇਆ ਕਿ ਕਿਸੇ ਤਰ੍ਹਾਂ ਦਾ ਵੀ ਨਜਾਇਜ਼ ਕੇਸ, ਵਾਧੂ ਕੇਸ ਇਹਨਾਂ ਬੱਚਿਆਂ 'ਤੇ ਨਹੀਂ ਪਾਇਆ ਜਾਵੇਗਾ। ਸਾਰੀ ਘੋਖ ਕਰਕੇ, ਤਸੱਲੀ ਕਰਾ ਕੇ ਤੇ ਪਿੰਡਾਂ ਦੀਆਂ ਪੰਚਾਇਤਾਂ ਤੋਂ, ਇਲਾਕੇ ਦੇ ਲੋਕਾਂ ਤੋਂ ਪੂਰਾ ਭਰੋਸਾ ਲੈ ਕੇ ਮਤਲਬ ਅਸੀਂ ਇਹਨਾਂ ਦੀ ਰਿਹਾਈ ਜਲਦੀ ਛੁਟਕਾਰਾ ਕਰ ਦਾਂਗੇ। ਪਰ ਹਾਲ ਦੀ ਘੜੀ ਕਿਉਂਕਿ ਸਾਰੇ ਕੇਸ ਦੇ ਜਿਵੇਂ ਰਿਪੋਰਟਾਂ ਦੇ ਆਧਾਰ 'ਤੇ ਜਾਂਚ ਕਰਨੀ ਰਹਿੰਦੀ ਆ, ਪਰ ਇੱਕ ਗੱਲ ਅਸੀਂ ਤਸੱਲੀ ਮਤਲਬ ਇਹਨਾਂ ਤੋਂ ਲਈ ਆ, ਇਹਨਾਂ ਨੇ ਸਾਨੂੰ ਤਸੱਲੀ ਦਿੱਤੀ ਆ ਵੀ ਕੋਈ ਨਜਾਇਜ਼ ਕੇਸ, ਕੋਈ ਵਾਧੂ ਕੇਸ ਇਹਨਾਂ 'ਤੇ ਨਹੀਂ ਪਾਇਆ ਜਾਏਗਾ। ਇਸ ਗੱਲ ਦਾ ਸਾਨੂੰ ਭਰੋਸਾ ਇਹਨਾਂ ਨੇ ਅੱਜ ਦਵਾਇਆ।
ਆਪਰੇਸ਼ਨ ਅੰਮ੍ਰਿਤਪਾਲ ਸਿੰਘ ਅਤੇ ਜਿਹੜੇ ਸਿੱਖ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਅਸਾਮ ਦੀ ਜੇਲ੍ਹ 'ਚ ਭੇਜਿਆ ਗਿਆ, ਬਾਹਰਲੇ ਸੂਬਿਆਂ ਦੀ ਜੇਲ੍ਹ 'ਚ ਭੇਜਿਆ ਗਿਆ, ਉਸ ਮਾਮਲੇ ਦੇ ਉੱਤੇ shiromani akali dal ਦੇ ਨੇਤਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਆਪਣੇ ਸੂਬੇ ਦੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਬਾਹਰਲੇ ਸੂਬਿਆਂ ਦੀਆਂ ਜੇਲ੍ਹਾਂ 'ਚ ਭੇਜਣਾ, ਉਹਨਾਂ ਤੇ ਐਨ ਐਸ ਏ ਲਗਾਉਣਾ, ਇਹ ਸਰਾਸਰ ਗਲਤ ਹੈ। ਦੂਜੇ ਪਾਸੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਦੀ ਹੀ ਪੰਜਾਬ ਦੇ ਵਿੱਚ ਕੋਈ ਤਾਕਤ ਨਹੀਂ ਰਹਿ ਗਈ ਹੈ, ਕੇਂਦਰ ਸਰਕਾਰ ਪੰਜਾਬ ਦੇ ਵਿੱਚ ਵੜ ਕੇ ਆਪਣੀਆਂ ਤਾਕਤਾਂ ਦੀ ਹੈ ਜਿਹੜੀ ਐਨ ਆਈ ਏ ਦੇ ਜ਼ਰੀਏ ਜਿਹੜੀਆਂ ਹੈਗੀਆਂ ਨੇ ਵਰਤੋਂ ਕਰ ਰਹੀ ਹੈ। ਨਾਲ ਹੀ ਇਸ ਮੌਕੇ ਦੇ ਉੱਤੇ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਪਟਿਆਲਾ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚੋਂ ਵੀ ਸਿੱਖ ਨੌਜਵਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਜਿਨ੍ਹਾਂ ਦੀ ਪੈਰਵਾਈ ਕਰਨ ਦੇ ਲਈ ਆਈ ਜੀ ਦਫ਼ਤਰ ਪਟਿਆਲਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਪਹੁੰਚੇ ਨੇ। ਕੀ ਜਾਣਕਾਰੀ ਦਿੱਤੀ ਗਈ ਹੈ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਇਸ ਮਾਮਲੇ ਨੂੰ ਲੈ ਕੇ, ਆਓ ਸੁਣਦੇ ਹਾਂ।
ਅੱਜ ਜਿਸ ਤਰ੍ਹਾਂ ਐਨ ਐਸ ਏ ਲਾ ਕੇ ਜਾਂ ਪੰਜਾਬ ਦੀਆਂ ਜੇਲ੍ਹਾਂ ਤੋਂ ਬਾਹਰ ਭੇਜਿਆ ਜਾ ਰਿਹਾ, ਇਹ ਵੀ ਸਰਾਸਰ ਗਲਤ ਆ। ਐਨ ਆਈ ਏ ਦੀ ਵਰਤੋਂ ਜਿਸ ਤਰ੍ਹਾਂ ਪੰਜਾਬ 'ਚ ਕੀਤੀ ਜਾ ਰਹੀ ਆ, ਇਹ ਪੰਜਾਬ ਸਰਕਾਰ ਨੂੰ ਤਾਂ ਬੌਣਾ ਬਣਾਤਾ, ਪੰਜਾਬ ਸਰਕਾਰ ਦੀ ਤਾਂ ਤੌਹੀਨ ਕਰਤੀ। ਪੰਜਾਬ ਸਰਕਾਰ ਤਾਂ ਮਤਲਬ ਮੈਂ ਸਮਝਦਾ ਬੋਲਣ ਜੋਗੀ ਨਹੀਂ ਛੱਡੀ। ਮਤਲਬ ਇਸ ਹਿਸਾਬ ਦੇ ਵਿੱਚ ਇੱਕ ਕਿਸਮ ਦਾ ਮਿੰਨੀ ਸੈਂਟਰ ਰੂਲ ਪੰਜਾਬ ਦੀ ਧਰਤੀ 'ਤੇ ਲੱਗ ਗਿਆ। ਇਹ ਸਾਡੇ ਲਈ ਬੜੇ ਅਫਸੋਸ ਦੀ ਗੱਲ ਆ। ਪੰਜਾਬ ਤਾਂ ਪਹਿਲਾਂ ਹੀ ਭਰਿਆ ਪੀਤਾ ਬੈਠਾ ਸੀ, ਪੰਜਾਬ ਤਾਂ ਪਹਿਲਾਂ ਹੀ ਸਤਾਇਆ ਪਿਆ ਸੀ, ਪੰਜਾਬ ਨਾਲ ਤਾਂ ਪਹਿਲਾਂ ਹੀ ਬੜੇ ਧੱਕੇ ਹੋ ਰਹੇ ਆ। ਹੁਣ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਆ ਪੰਜਾਬ ਨੂੰ ਹੋਰ ਮਤਲਬ ਮੈਂ ਸਮਝਦਾ ਮਤਲਬ ਪਰੇਸ਼ਾਨ ਕਰਨ ਵਾਲਾ। ਸੋ ਪੰਜਾਬ ਦੀ ਨੂੰ ਸ਼ਾਂਤ ਕਰਨ ਲਈ, ਪੰਜਾਬ ਵਿੱਚ ਅਮਨ ਲਿਆਉਣ ਲਈ, ਪੰਜਾਬ ਵਿੱਚ ਭਾਈਚਾਰਕ ਸਾਂਝ ਲਈ ਕਿਸੇ ਕਿਸਮ ਦਾ ਅਜਿਹਾ ਕਦਮ ਜੋ ਪੰਜਾਬੀਆਂ ਵਿੱਚ ਦੁਵਿਧਾ ਪੈਦਾ ਕਰੇ, ਨਿਰਾਸ਼ਾ ਪੈਦਾ ਕਰੇ, ਨਾਰਾਜ਼ਗੀ ਪੈਦਾ ਕਰੇ, ਉਹ ਸਰਕਾਰ ਨੂੰ ਚੱਕਣ ਤੋਂ ਗੁਰੇਜ਼ ਕਰਨਾ ਚਾਹੀਦਾ। ਐਨ ਆਈ ਏ ਦੀ ਵਰਤੋਂ ਅੰਨ੍ਹੇਵਾਹ ਨਹੀਂ ਕਰਨੀ ਚਾਹੀਦੀ ਔਰ ਪੰਜਾਬ ਤੋਂ ਬਾਹਰ ਜੇਲ੍ਹਾਂ ਵਿੱਚ ਜਿਵੇਂ ਲਿਜਾਇਆ ਜਾ ਰਿਹਾ, ਉਹ ਵੀ ਮੈਂ ਸਮਝਦਾ ਪੰਜਾਬ ਦੇ ਪ੍ਰਸ਼ਾਸਨ ਤੇ ਪੰਜਾਬ 'ਤੇ ਬੇਵਿਸ਼ਵਾਸੀ ਵਾਲੀ ਗੱਲ ਆ, ਜਿਹੜੀ ਪੰਜਾਬ ਦੇ ਲੋਕਾਂ ਨੂੰ ਚੰਗੀ ਨਹੀਂ ਲੱਗਦੀ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਰਕਾਰਾਂ ਮਤਲਬ ਇਸ ਪਾਸੇ ਤੁਰਨ ਤੋਂ ਗੁਰੇਜ਼ ਕਰਨ ਅਤੇ ਪੰਜਾਬ ਨੂੰ ਸ਼ਾਂਤੀ ਅਤੇ ਪਿਆਰ ਦੇ ਵਾਤਾਵਰਨ ਵਿੱਚ ਲਿਆਉਣ ਦਾ ਯਤਨ ਕਰਨ।
ਸਰ, ਤੱਥਾਂ ਤੇ ਵੀ ਗੱਲ ਹੋਈ ਹੈ ਵੀ ਕਿਹੜੇ ਤੱਥਾਂ ਦੇ ਆਧਾਰ ਤੇ ਉਹਨਾਂ ਨੇ ਮਾਮਲਾ ਦਰਜ ਕੀਤਾ ਹੈ?
ਦੇਖੋ, ਜਿਹੜੀ ਗੱਲ ਹੋਈ ਆ ਬੜੀ ਡਿਟੇਲ 'ਚ ਹੋਈ ਆ, ਪਰ ਅਸੀਂ ਪੂਰੀ ਜ਼ਿੰਮੇਵਾਰੀ ਨਾਲ ਕਿਹਾ। ਮੈਂ ਪਰਿਵਾਰ ਨੂੰ ਵੀ ਮਿਲ ਕੇ ਆਇਆ, ਇਲਾਕੇ ਦੇ ਲੋਕਾਂ ਨੂੰ ਵੀ ਮਿਲ ਕੇ ਆਇਆ, ਮੇਰਾ ਬੇਟਾ ਵੀ ਆਪਣੇ ਹਲਕੇ ਵਿੱਚ ਲੋਕਾਂ ਨੂੰ ਮਿਲ ਕੇ ਆਇਆ, ਉਹਨਾਂ ਦੇ ਪਰਿਵਾਰ ਦੇ ਮੈਂਬਰ ਨਾਲ ਨੇ। ਪਰ ਕੋਈ ਵੀ ਕ੍ਰਿਮੀਨਲ ਕੇਸ, ਅਸੀਂ ਬੜੀ ਜ਼ਿੰਮੇਵਾਰੀ ਨਾਲ ਕਹਿੰਦੇ ਹਾਂ ਵੀ ਕੋਈ ਵੀ ਕ੍ਰਿਮੀਨਲ ਕੇਸ ਇਹਨਾਂ ਨੌਜਵਾਨਾਂ ਦੇ ਵਿਰੁੱਧ ਅੱਜ ਤੱਕ ਨਾ ਬਣਿਆ ਨਾ ਹੈ ਅਤੇ ਨਾ ਇਹਨਾਂ ਦੀ ਕੋਈ ਇਹੋ ਜਿਹੀ ਐਕਟੀਵਿਟੀ ਹੈ ਜਿਹੜੀ ਇਤਰਾਜ਼ਯੋਗ ਹੋਵੇ। ਕੇਵਲ ਅੰਮ੍ਰਿਤ ਛਕਣਾ ਸਤਨਾਮ ਸਿੰਘ ਵੱਲੋਂ ਕੋਈ ਗੁਨਾਹ ਨਹੀਂ ਹੈ।
ਅੰਮ੍ਰਿਤ ਤਾਂ ਸਗੋਂ ਨਸ਼ਿਆਂ ਤੋਂ ਰਹਿਤ ਕਰਦਾ, ਅੰਮ੍ਰਿਤ ਤਾਂ ਸਗੋਂ ਸਰਬੱਤ ਦਾ ਭਲਾ ਸਿਖਾਉਂਦਾ, ਅੰਮ੍ਰਿਤ ਤਾਂ ਸਦਭਾਵਨਾ ਦੀ ਗੱਲ ਕਰਦਾ, ਮਾਨਸੀ ਜਾ ਸਭ ਏਕੇ ਪਹਿਚਾਣ ਦੀ ਗੱਲ ਕਰਦਾ। ਔਰ ਇਲਾਕੇ ਦੇ ਲੋਕ ਕਹਿੰਦੇ ਵੀ ਜਿਸ ਦਿਨ ਦਾ ਅੰਮ੍ਰਿਤ ਛਕਿਆ ਸਗੋਂ ਇਹ ਬੱਚੇ ਨੇ ਲੋਕਾਂ ਦੇ ਪਿਆਰ ਤੇ ਸਦਭਾਵਨਾ ਦੇ ਵਿੱਚ ਮਾਹੌਲ ਨੂੰ ਬਣਾਉਣ ਦੇ ਵਿੱਚ ਬੜਾ ਵੱਡਾ ਰੋਲ ਕੀਤਾ। ਤੇ ਨੌਕਰੀ ਕਰ ਰਿਹਾ, ਨੌਕਰੀ ਕਰਕੇ ਬੱਚੇ ਪਾਲ ਰਿਹਾ, ਬਾਪ ਹੈ ਨਹੀਂ। ਤੇ ਗੁਰਮੀਤ ਸਿੰਘ ਵੀ ਇੱਕ ਆਰਥਿਕ ਤੌਰ ਤੇ ਪਰਿਵਾਰ ਦਾ ਕਮਜ਼ੋਰ ਹੋਣ ਕਰਕੇ ਇੱਕ ਗੁਜ਼ਾਰੇ ਦੇ ਤੌਰ ਤੇ, ਇੱਕ ਪ੍ਰੋਫੈਸ਼ਨ ਦੇ ਤੌਰ ਤੇ ਇਹ ਆਪਣਾ ਗੀਤਕਾਰੀ ਦਾ ਪੇਸ਼ਾ ਇਹਨੇ ਰੱਖਿਆ। ਤੇ ਕਿਸੇ ਕਿਸਮ ਦੀ ਜਾਣੀ ਦੇਸ਼ ਵਿਰੋਧੀ ਜਾਂ ਪੰਜਾਬ ਵਿਰੋਧੀ ਜਾਂ ਸਮਾਜ ਵਿਰੋਧੀ ਇੱਕ ਵੀ ਕਾਰਵਾਈ ਇਹਨਾਂ ਦੀ ਹੈ ਨਹੀਂ। ਅਸੀਂ ਆਈ ਜੀ ਸਾਹਿਬ ਦੇ ਸਾਹਮਣੇ ਸਾਰੀ ਇਹ ਗੱਲ ਪੂਰੇ ਪੂਰੇ ਵਿਸ਼ਵਾਸ ਨਾਲ ਜਤਾਈ ਆ। ਲੋਕਾਂ ਦਾ ਚੱਲਣਾ ਫਿਰਨਾ ਤੁਰਨਾ ਮਤਲਬ ਇੱਕ ਕਿਸਮ ਦਾ ਬੰਦ ਹੋਇਆ ਪਿਆ। ਐਸੇ ਹਾਲਾਤਾਂ ਦੇ ਵਿੱਚ ਖਾਸ ਤੌਰ ਤੇ ਜ਼ਿਲ੍ਹੇ ਪਟਿਆਲੇ ਦੇ ਵਿੱਚ ਦੋ ਨੌਜਵਾਨ, ਇੱਕ ਤਾਂ ਘਨੌਰ ਹਲਕੇ ਦੇ ਵਿੱਚੋਂ ਪੰਡਤਾਂ ਪਿੰਡ ਦੇ ਵਿੱਚੋਂ ਸਤਨਾਮ ਸਿੰਘ ਤੇ ਇੱਕ ਅਲੀਪੁਰ ਵਜ਼ੀਰ ਸਾਹਿਬ ਮੇਰੇ ਬੇਟੇ ਦੇ ਹਲਕੇ ਸਨੌਰ ਦੇ ਵਿੱਚੋਂ ਗੁਰਮੀਤ ਸਿੰਘ, ਉਹਨਾਂ ਬਾਰੇ ਅਸੀਂ ਮਿਲ ਕੇ ਆਏ ਆ। ਤੇ ਇੱਕ ਨੌਜਵਾਨ ਹੋਰ ਆ ਪਟਿਆਲੇ ਜ਼ਿਲ੍ਹੇ ਦਾ ਵੀ, ਮਤਲਬ ਇੱਕ ਸਧਾਰਨ ਪਰਿਵਾਰਾਂ ਦੇ ਮੈਂਬਰ ਨੇ, ਕੋਈ ਪ੍ਰੋਫੈਸ਼ਨਲ ਨਹੀਂ, ਕੋਈ ਕ੍ਰਿਮੀਨਲ ਕੇਸ ਨਹੀਂ ਇਹਨਾਂ ਦੇ, ਅੱਜ ਤੱਕ ਇਹਨਾਂ ਦੀ ਕੋਈ ਗੈਰ ਕਾਨੂੰਨੀ ਕਾਰਵਾਈ ਨਹੀਂ। ਮਤਲਬ ਸਤਨਾਮ ਸਿੰਘ ਦਾ ਕਸੂਰ ਇੰਨਾ ਹੀ ਆ ਵੀ ਉਹਨੇ ਅੰਮ੍ਰਿਤ ਛਕਿਆ, ਤੇ ਗੁਰਮੀਤ ਸਿੰਘ ਦਾ ਅਲੀ ਅਲੀਪੁਰ ਵਜ਼ੀਰ ਸਾਹਿਬ ਦਾ ਕਸੂਰ ਇੰਨਾ ਹੀ ਆ ਵੀ ਉਹ ਗੀਤ ਗਾ ਲੈਂਦਾ, ਮਤਲਬ ਇਹ ਸ਼ੌਂਕ ਆ ਉਹਨੂੰ ਗੀਤ ਗਾਉਣ ਦਾ। ਤੇ ਮਤਲਬ ਇਸ ਤਰ੍ਹਾਂ ਦੇ ਕੋਈ ਖਾਸ ਮਤਲਬ ਜਿਹਦੇ ਤੁਸੀਂ ਕਹਿ ਸਕਦੇ ਹੋ ਕੋਈ ਦੇਸ਼ ਵਿਰੋਧੀ ਜਾਂ ਕੋਈ ਕ੍ਰਿਮੀਨਲ ਕਾਰਵਾਈ, ਕੋਈ ਲੋਕ ਵਿਰੋਧੀ ਕਾਰਵਾਈ ਨਹੀਂ, ਬਲਕਿ ਇਲਾਕਾ ਸਾਰਾ ਇਹ ਪਰਿਵਾਰਾਂ ਦੇ ਬੱਚਿਆਂ ਦਾ ਮਤਲਬ ਸਿਫਤ ਕਰਦਾ। ਮੈਂ ਜਾ ਕੇ ਆਇਆ ਸਤਨਾਮ ਸਿੰਘ ਦੇ ਘਰੇ, ਮੈਂ ਜਾ ਕੇ ਆਇਆ, ਸਾਡੇ ਸਾਰੇ ਸਾਥੀ ਨਾਲ ਗਏ ਸੀ। ਇੱਧਰ ਹਰਿੰਦਰਪਾਲ ਮੇਰਾ ਬੇਟਾ ਜਾ ਕੇ ਆਇਆ।
ਹਾਂ ਪ੍ਰੋਫੈਸਰ, ਪ੍ਰੀਵੈਂਟਿਵ ਮੈਜਰ ਦੇ ਨਾਲ ਹੀ ਅਰੈਸਟ ਕੀਤਾ ਉਹਨੇ, ਪ੍ਰੀਵੈਂਟਿਵ ਮੈਜਰਸ ਕਹਿੰਦੇ।
ਦੇਖੋ, ਅਸੀਂ ਇਹਨਾਂ ਨੂੰ ਕਿਹਾ ਵੀ ਕਿਸੇ ਕਿਸਮ ਦਾ ਨਜਾਇਜ਼ ਕੇਸ ਬਣਾਉਣਾ, ਕਿਸੇ ਕਿਸਮ ਦਾ ਬੱਚਿਆਂ ਨੂੰ ਹੋਰ ਕੇਸਾਂ ਵਿੱਚ ਇਨਵੋਲਵ ਕਰਕੇ ਗਲਤ ਰਾਹ 'ਤੇ ਤੋਰਨਾ, ਤੇ ਜਿਹੜਾ ਤਾਂ ਬੱਚਿਆਂ ਨੂੰ ਵਿਗਾੜਦੀਆਂ ਨੇ, ਜਿਹੜਾ ਸੁਧਾਰਦੀਆਂ ਨਹੀਂ। ਤੇ ਜੇ ਨੌਜਵਾਨਾਂ ਨੂੰ ਅਸੀਂ ਸਹੀ ਰਾਹ 'ਤੇ ਨਹੀਂ ਤੋਰਾਂਗੇ ਤਾਂ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਏਗਾ। ਪਹਿਲਾਂ ਹੀ ਪੰਜਾਬ ਨੇ ਬੜਾ ਵੱਡਾ ਸੇਕ ਝੱਲਿਆ, ਪੰਜਾਬ ਹੁਣ ਉਸ ਅੱਗ ਦੇ ਭਾਂਬੜ ਵਿੱਚ ਨਾ ਪਵੇ, ਸਾਨੂੰ ਬੜਾ ਬੋਝ-ਬੋਝ ਕੇ ਪੈਰ ਰੱਖਣ ਦੀ ਲੋੜ ਆ। ਮੈਂ ਧੰਨਵਾਦ ਕਰਦਾ ਜ਼ਿਲ੍ਹਾ ਪ੍ਰਸ਼ਾਸਨ ਦਾ, ਪਟਿਆਲੇ ਦਾ, ਖਾਸ ਤੌਰ 'ਤੇ ਆਈ ਜੀ ਸਾਹਿਬ ਛੀਨਾ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਸਾਰੀ ਗੱਲ ਨੂੰ ਸੁਣਿਆ ਔਰ ਇਸ ਗੱਲ ਦਾ ਸਾਨੂੰ ਵਿਸ਼ਵਾਸ ਵੀ ਦਵਾਇਆ ਕਿ ਕਿਸੇ ਤਰ੍ਹਾਂ ਦਾ ਵੀ ਨਜਾਇਜ਼ ਕੇਸ, ਵਾਧੂ ਕੇਸ ਇਹਨਾਂ ਬੱਚਿਆਂ 'ਤੇ ਨਹੀਂ ਪਾਇਆ ਜਾਵੇਗਾ। ਸਾਰੀ ਘੋਖ ਕਰਕੇ, ਤਸੱਲੀ ਕਰਾ ਕੇ ਤੇ ਪਿੰਡਾਂ ਦੀਆਂ ਪੰਚਾਇਤਾਂ ਤੋਂ, ਇਲਾਕੇ ਦੇ ਲੋਕਾਂ ਤੋਂ ਪੂਰਾ ਭਰੋਸਾ ਲੈ ਕੇ ਮਤਲਬ ਅਸੀਂ ਇਹਨਾਂ ਦੀ ਰਿਹਾਈ ਜਲਦੀ ਛੁਟਕਾਰਾ ਕਰ ਦਾਂਗੇ। ਪਰ ਹਾਲ ਦੀ ਘੜੀ ਕਿਉਂਕਿ ਸਾਰੇ ਕੇਸ ਦੇ ਜਿਵੇਂ ਰਿਪੋਰਟਾਂ ਦੇ ਆਧਾਰ 'ਤੇ ਜਾਂਚ ਕਰਨੀ ਰਹਿੰਦੀ ਆ, ਪਰ ਇੱਕ ਗੱਲ ਅਸੀਂ ਤਸੱਲੀ ਮਤਲਬ ਇਹਨਾਂ ਤੋਂ ਲਈ ਆ, ਇਹਨਾਂ ਨੇ ਸਾਨੂੰ ਤਸੱਲੀ ਦਿੱਤੀ ਆ ਵੀ ਕੋਈ ਨਜਾਇਜ਼ ਕੇਸ, ਕੋਈ ਵਾਧੂ ਕੇਸ ਇਹਨਾਂ 'ਤੇ ਨਹੀਂ ਪਾਇਆ ਜਾਏਗਾ। ਇਸ ਗੱਲ ਦਾ ਸਾਨੂੰ ਭਰੋਸਾ ਇਹਨਾਂ ਨੇ ਅੱਜ ਦਵਾਇਆ।